ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਕਵਿਤਾ ਦੀ ਸਾਂਝ ਪਵਾ ਰਿਹਾ, ਜੋ ਕਿ ਚੌਦਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਬਾਰਾਂ ਨੂੰ ਲਿਖੀ ਗਈ ਸੀ। ਆਓ ਆਪਾਂ ਕ ਪੜ੍ਹਦੇ ਹਾਂ। ਇਹ ਗੀਤ ਹੈ ਸ਼ਾਇਦ, ਜਾਂ ਗਜ਼ਲ ਕਹਿ ਸਕਦੇ ਹਾਂ। ਤੋਹਫ਼ਾ ਸਮਝ ਲੈ, ਕਰ ਲੈ ਕਬੂਲ, ਇਹ ਮੇਰੀ ਰੂਹ ਦਾ ਇੱਕ ਸੁੱਚਾ ਟੁਕੜਾ ਹੈ। ਤੋਹਫ਼ਾ ਸਮਝ ਲੈ, ਕਰ ਲੈ ਕਬੂਲ, ਇਹ ਮੇਰੀ ਰੂਹ ਦਾ ਇੱਕ ਸੁੱਚਾ ਟੁਕੜਾ ਹੈ। ਮੈਂ ਤੇਰੇ ਰਾਹਾਂ 'ਚ ਖਿੰਡ ਜਾਂ ਫੁੱਲ ਬਣ ਕੇ, ਹਾਂ ਮੇਰੀ ਮੁਹੱਬਤ ਦਾ ਇਹੋ ਸੁਪਨਾ ਹੈ। ਤੋਹਫ਼ਾ ਸਮਝ ਲੈ, ਕਰ ਲੈ ਕਬੂਲ, ਇਹ ਮੇਰੀ ਰੂਹ ਦਾ ਇੱਕ ਸੁੱਚਾ ਟੁਕੜਾ ਹੈ। ਮੈਂ ਤੇਰੇ ਰਾਹਾਂ 'ਚ ਖਿੰਡ ਜਾਂ ਫੁੱਲ ਬਣ ਕੇ, ਹਾਂ ਮੇਰੀ ਮੁਹੱਬਤ ਦਾ ਇਹੋ ਸੁਪਨਾ ਹੈ। ਇਹ ਹੈ ਪਰਿਭਾਸ਼ਾ ਯਾਦਾਂ ਤੇਰੀਆਂ ਦੀ, ਇਹ ਹੈ ਪਰਿਭਾਸ਼ਾ ਯਾਦਾਂ ਤੇਰੀਆਂ ਦੀ, ਸਿਰਫ ਇੱਕ ਖਾਬ ਵਿਸਾਲ ਦਾ ਹੈ। ਹੈ ਤੇਰੇ ਖੁਸ਼ਬੂ, ਹੈ ਤੇਰੇ ਵਿਛੜਨ ਦੀ ਇਹ ਖੁਸ਼ਬੂ, ਹੈ ਤੇਰੇ ਵਿਛੜਨ ਦੀ ਇਹ ਖੁਸ਼ਬੂ। ਇਹ ਤੇਰੇ ਨਾਮ ਦੇ ਚਾਨਣ ਦਾ ਜਲਵਾ ਹੈ। ਇਹ ਹੈ ਪਰਿਭਾਸ਼ਾ ਯਾਦਾਂ ਤੇਰੀਆਂ ਦੀ, ਸਿਰਫ ਇੱਕ ਖਾਬ ਵਿਸਾਲ ਦਾ ਹੈ। ਹੈ ਇਹ ਤੇਰੇ ਖੁਸ਼ ਹੈ ਖੁਸ਼ਬੂ ਹੈ ਤੇਰੇ ਇਹ ਵਿਛੜਨ ਦੀ, ਇਹ ਤੇਰੇ ਨਾਂ ਦੇ ਚਾਨਣ ਦਾ ਜਲਵਾ ਹੈ। ਮੇਰੇ ਗਮ ਦੀ ਸੱਜਰੀ ਸੱਜਰੀ ਫੁਹਾਰ, ਮੇਰੇ ਇਸ਼ਕ ਦੀ ਐਨ ਨਕਸ਼ੋ ਨੁਹਾਰ, ਰੁੱਤੇ ਤਨਹਾਈ ਦਾ ਸਾਥੀ ਸਹਾਰਾ, ਮੇਰਾ ਦੋਸਤ, ਮੇਰਾ ਮਹਿਬੂਬ, ਮੇਰਾ ਖੁਦਾ ਹੈ। ਮੇਰੇ ਗਮ ਦੀ ਸੱਜਰੀ ਸੱਜਰੀ ਫੁਹਾਰ, ਮੇਰੇ ਇਸ਼ਕ ਦੀ ਐਨ ਨਕਸ਼ੋ ਨੁਹਾਰ, ਰੁੱਤੇ ਤਨਹਾਈ ਦਾ ਸਾਥੀ ਸਹਾਰਾ, ਦੋਸਤ ਮੇਰਾ ਮਹਿਬੂਬ ਮੇਰਾ ਖੁਦਾ ਹੈ। ਕੋਸ਼ਿਸ਼ ਹੈ ਮੇਰੇ ਵੱਲੋਂ ਇਕਰਾਰ ਦੀ, ਵਿਨਤੀ ਹੈ ਮੇਰੇ ਵੱਲੋਂ ਦੀਦਾਰ ਦੀ, ਪਿਆਸ ਹੈ ਮੇਰੇ ਅੱਥਰੂਆਂ ਦੀ, ਸਕੂਨ ਮਜ਼ਾ ਹੈ, ਇੱਕ ਇੰਤਹਾ ਹੈ। ਕੋਸ਼ਿਸ਼ ਹੈ ਮੇਰੇ ਵੱਲੋਂ ਇਕਰਾਰ ਦੀ, ਵਿਨਤੀ ਹੈ ਮੇਰੇ ਵੱਲੋਂ ਦੀਦਾਰ ਦੀ, ਪਿਆਸ ਹੈ ਮੇਰੇ ਅੱਥਰੂਆਂ ਦੀ, ਸਕੂਨ ਮਜ਼ਾ ਹੈ, ਇੱਕ ਇੰਤਹਾ ਹੈ। ਤੋਹਫ਼ਾ ਸਮਝ ਲੈ, ਕਰ ਲੈ ਕਬੂਲ, ਇਹ ਮੇਰੀ ਰੂਹ ਦਾ ਇੱਕ ਸੁੱਚਾ ਟੁਕੜਾ ਹੈ। ਧੰਨਵਾਦ।